ਟਾਈਮ ਹੋ ਗਿਆ 11:15 ਤੇ ਸਾਡੇ ਆਂਟੀ ਵੀ ਅੱਜ ਆ ਗਏ ਜਲਦੀ।
ਜਲਦੀ ਨਹੀਂ ਆਏ ਹੈਗੇ, ਉਹਨਾਂ ਨੇ ਅੱਜ ਜਾਣਾ ਹੈ ਨਾ ਮਹਾਰਾਜ ਜੀ ਦਾ ਹੈਗਾ ਹੈ ਨਾ ਅੱਜ ਉਹਨਾਂ ਦੇ ਮੰਦਿਰ ਪ੍ਰੋਗਰਾਮ।
ਰਵਿਦਾਸ ਮਹਾਰਾਜ ਜੀ ਦੇ। ਤੇ ਉਹੀ ਫਿਰ ਹਾਂ, ਚਲੋ ਆਪਾਂ ਫਟਾਫਟ ਬਲੌਗ ਸ਼ੁਰੂ ਕਰੀਏ।
ਜਾਣਾ ਆਂਟੀ ਨੇ। ਮੈਂ ਕਿਹਾ like share.
Like, share, comment ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹੈਗੇ ਹਾਂ। ਪਰਮਾਤਮਾ ਚਲੋ ਸਾਰਿਆਂ ਨੂੰ ਠੀਕ ਠਾਕ ਰੱਖੇ। ਚਲੋ ਜੀ, ਕਰਦੇ ਹਾਂ ਅੱਜ ਦੇ
ਬਲੌਗ ਦੀ ਸ਼ੁਰੂਆਤ। ਉਹੀ ਕੰਮ ਸਾਡਾ ਪੁਰਾਣਾ ਨਾਸ਼ਤੇ ਤੋਂ। ਚਲੋ।
ਹਾਂਜੀ, ਦੇਖੋ ਜੀ, ਅੱਜ ਮਨਾਣਾ ਆ ਰਵਿਦਾਸ ਮਹਾਰਾਜ ਜੀ ਦਾ। ਹਾਂ। ਦੇਖੋ ਜੀ, ਸਾਰੇ ਆਪੋ ਆਪਣੇ ਗੁਰੂਆਂ ਦਾ ਮਨਾਉਂਦੇ ਆ।
ਸਾਰੇ ਮਨਾਉਂਦੇ ਆ, ਵਧੀਆ, ਸਾਰੇ ਗੁਰੂ ਸਾਂਝੇ ਆ।
ਹਾਂ, ਸਾਰਿਆਂ ਦੇ ਸਾਂਝੇ ਆ, ਸਾਰੇ ਮਨਾਉਂਦੇ ਆ। ਚਲੋ ਜੀ,
ਕਰਦੇ ਆ ਜੀ ਬਲੌਗ ਦੀ ਸ਼ੁਰੂਆਤ। ਲਾਈਟਾਂ ਕਰ ਦਈਏ ਬੰਦ। ਤੇ ਅੱਜ ਕੀ ਸਾਗ ਆ? ਮੈਂ ਕਿਹਾ ਸ਼ਾਇਦ ਸਵੇਰੇ ਸਵੇਰੇ ਸਾਗ ਦੇ ਨਾਲ।
ਮੈਨੂੰ ਨਾ ਅੱਜ ਚੇਤਾ ਸੀਗਾ, ਉਹ ਪਾਣੀ ਦੇ ਚੱਕਰ ਵਿੱਚ ਨਾ ਤਾਂ ਕਰਕੇ ਨਾ ਲੇਟ ਹੋ ਗਿਆ। ਅੱਜ ਮੈਨੂੰ ਚੇਤਾ ਸੀਗਾ ਅੱਜ ਜਾਣਾ ਆ ਆਂਟੀ ਰਵਿਦਾਸ ਜੀ ਦਾ।
ਹਾਂਜੀ, ਚਲੋ ਤੇ ਟੀਵੀ ਲਾ ਉੱਠ ਕੇ ਚੱਲ।
ਵਿੱਚ ਬਣਾ ਲੈ ਨਾਲ ਲਾਈਟਾਂ।
ਤੇ ਮੈਂ ਤਾਂ ਬਣਾਉਣ ਡਿਆ ਬਲੌਗ ਅਜੇ, ਤੁਸੀਂ ਪਤਾ ਨਹੀਂ ਕੀ ਕਰੀ ਜਾਂਦੇ ਆ। ਚਲੋ ਕੋਈ ਗੱਲ ਨਹੀਂ, ਉੱਥੇ ਕੀ ਆ? ਹਾਂਜੀ, ਕਿੱਦਾਂ ਭੈਣ ਜੀ? ਲਓ ਜੀ, ਇੱਧਰ ਭੈਣ ਜੀ ਦੇ ਪੇਪਰ ਸ਼ੁਰੂ ਹੋ ਗਏ ਆ ਤੇ ਇਹ ਅੱਜ ਪੜ੍ਹਦੀ ਪਈ ਆ।
ਕਹੋ, ਪੜ੍ਹ ਲਾ।
ਪੜ੍ਹ ਲਾ, ਪੜ੍ਹ ਲਾ, ਪੜ੍ਹਦੀ ਪਈ ਆ ਹੁਣ। ਵਧੀਆ ਗੱਲ ਆ, ਵਧੀਆ ਗੱਲ ਆ, ਪੜ੍ਹਨਾ ਚਾਹੀਦਾ ਆ। ਕਾਹਦੀ ਰੋਟੀ ਹੈ ਜੀ?
ਦਾਲ ਵਾਲੀ।
ਦਾਲ ਵਾਲੀ ਰੋਟੀ। ਚਲੋ ਠੀਕ ਆ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ, ਫੇਰ ਕਰਦੇ ਆ ਜੀ ਦਿਨ ਦੀ ਸ਼ੁਰੂਆਤ। ਲਓ ਜੀ, ਆਂਟੀ ਵੀ ਆ ਗਏ ਸਫਾਈ ਕਰਨ। ਪਿਆਜ਼ ਟਮਾਟਰ ਹੈਗੇ ਆ ਵੀ, ਬਸ ਸ਼ਿਮਲਾ ਮਿਰਚ ਤੇ ਪਨੀਰ ਆਪਾਂ ਲੈ ਕੇ ਆਣਾ, ਦੋ ਚੀਜ਼ਾਂ। ਬਾਕੀ ਸਾਰਾ ਕੁਝ ਹੈਗਾ ਨਾ? ਚਲੋ ਚਲੋ, ਆ ਜਾਓ ਫਿਰ। ਆਂਟੀ, ਅੱਜ ਤੁਸੀਂ ਜਾਣਾ ਹੋਣਾ? ਹਨਾ? ਅੱਜ ਬਾਬਾ ਜੀ ਦਾ ਬਰਥਡੇ। ਚਲੋ, ਮੁਬਾਰਕਾਂ ਤੁਹਾਨੂੰ ਉਹਦੀ ਬਾਬਾ ਜੀ ਦੇ ਬਰਥਡੇ ਦੀਆਂ। ਆਹ ਚਲੀਏ, ਚਲੋ ਜੀ।
ਹੁਣ 2 ਵੱਜ ਗਏ ਆ ਤੇ ਅੰਮਾ ਕੀ ਕਰਦੇ ਹੋ?
ਮੈਂ ਲੱਗੀ ਆ ਅੱਜ ਕੜਾਈ ਪਨੀਰ ਬਣਾਉਣ।
ਮੰਮੀ ਲੱਗੀ ਅੱਜ ਕੜਾਈ ਪਨੀਰ ਬਣਾਉਣ। ਆ ਰਹੀ ਸਾਡੀ ਕੜਾਈ, ਆ ਰਿਹਾ ਪਨੀਰ, ਬਣ ਗਿਆ ਕੜਾਈ ਪਨੀਰ।
ਲਓ ਜੀ, ਹੁਣ ਥੋੜਾ ਜਿਹਾ ਨਾ ਪਹਿਲਾਂ ਮਸਾਲਾ ਜਿਹੜਾ ਹੈ ਨਾ ਕਰ ਲਈਏ, ਰੋਸਟ ਕਰ ਲਈਏ ਥੋੜਾ ਜਿਹਾ ਮਸਾਲਾ।
ਯੈਸ।
ਜੀਰਾ ਵੀ ਚੱਕਾ।
मसाला रोस्ट करने जा
ਜੀਰਾ ਕਿੱਥੇ ਰੱਖਿਆ ਮੈਂ? ਆ ਹੈਗਾ, ਹੈਗਾ। ਦੇਖੋ ਜੀ, ਜਿਹੜਾ ਇਹ ਲਈ ਆਪਾਂ ਮਸਾਲਾ ਪਾਉਣਾ ਹੈ ਨਾ, ਜਿਹੜਾ ਕੜਾਈ ਪਨੀਰ ਦੇ ਵਿੱਚ ਪੈਂਦਾ ਆ, ਇਹਦੇ ਵਿੱਚ ਪਾਵਾਂਗੇ ਆ ਦੇਖੋ।
ਪਰੇ ਹੋ ਜੀ।
ਇੱਧਰ ਦੇਖ।
ਹਾਂਜੀ।
ਇੱਕ ਚਮਚ ਜੀਰਾ, ਠੀਕ ਆ, ਦੇਖ ਹੈ ਨਾ?
ਹਾਂਜੀ।
ਤੇ ਇੱਕ ਚਮਚ ਇਹ ਚ ਪਾਵਾਂਗੇ ਸੌਂਫ ਦਾ, ਓਕੇ।
ਗਾਇਸ, ਬੈਕ ਕੈਮਰਾ ਲੜਾਈ ਹੋ ਰਹੀ ਸੀ।
ਤੇ ਇੱਕ ਪਾਵਾਂਗੇ ਧਨੀਆ ਪਾਊਡਰ, ਧਨੀਆ, ਸਾਬਤ ਧਨੀਆ।
ਕੀ, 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 ਕੀ? ਧਨੀਆ ਪਾਊਡਰ?
ਇਹ ਚ ਪਾਇਆ ਆ ਜੀਰਾ।
ਉਹ ਤਾਂ ਦਾਲ ਪਾਤੀ, ਉਹ ਵਾਲੀ। ਸੁੱਕੀ ਦਾਲ।
ਸਾਬਤ ਧਨੀਆ ਆ। ਆ ਦੇਖ, ਆ ਪਾ ਤੇਜ ਪੱਤਾ, ਇਹਦੇ ਵਿੱਚ ਪਾਵਾਂਗੇ ਦੋ ਸੁੱਕੀਆਂ ਮਿਰਚਾਂ।
ਲੈ ਆ ਕੀ ਭਰਾਵਾ?
ਤੇ ਇਹਦੇ ਵਿੱਚ ਹੈ ਨਾ ਕਾਲੀ ਮਿਰਚ ਪੈਂਦੀ ਆ, ਸਾਬਤ ਕਾਲੀ ਮਿਰਚ ਹੈ ਨੀ ਗੀ, ਪਾਊਡਰ ਬਣਾਇਆ ਪਿਆ ਆ, ਮੈਂ ਰੋਸਟ ਕਰਕੇ
ਦੀਦੀ, ਆਊਟ ਆਫ ਸਿਲੇਬਸ।
ਯਾਰ, ਰੈਸਪੀ ਤਾਂ ਦੱਸ ਲੈਣ ਦੋ, ਮੈਂ ਰੋਲਾ ਕਾਹਦੇ ਪਾਇਆ ਆ? ਰੋਲਾ ਨਾ ਨਾ ਪਾਓ ਫਿਰ। ਹੁਣ ਦੇਖੋ, ਇਹਨੂੰ ਅਸੀਂ ਕਰ ਲਈਏ ਭੁੰਨ ਕੇ ਤੇ ਇਹਦਾ ਬਣਾ ਲਈਏ ਪਾਊਡਰ, ਠੀਕ ਆ?
ਇਹਦਾ ਕੜਾਈ 'ਚ
ਇਹਨੂੰ ਰੋਸਟ ਕਰਕੇ, ਨਹੀਂ ਨਹੀਂ, ਆਹ ਤੇ ਮਿਕਸੀ 'ਚ ਕਰਾਂਗੇ।
ਅੱਛਾ।
ਤੇ ਆਹ ਦੇ ਇੱਧਰ ਸਮਾਨ ਤਿਆਰ ਕੀਤਾ ਆ। ਇਹਦੇ ਵਿੱਚ ਹੈਗੀ ਆ ਸ਼ਿਮਲਾ ਮਿਰਚ, ਆ ਪਿਆਜ਼ ਏਦਾਂ ਕੱਟੇ ਆ।
ਸ਼ਿਮਲਾ ਪਿਆਜ਼।
ਤੇ ਇੱਧਰ ਟਮਾਟਰ ਏਦਾਂ ਕੱਟੇ ਆ, ਠੀਕ ਆ? ਇਹਦੇ ਵਿੱਚੋਂ ਉਹਦਾ ਉਹ ਕੱਢ ਲਏ ਆ ਬੀਜ ਜੇ ਸਾਰੇ ਟਮਾਟਰ ਦੇ, ਹਨਾ? ਤੇ ਇੱਧਰ ਟਮਾਟਰਾਂ ਦੀ ਜਿਹੜੀ ਪਿਊਰੀ ਬਣਾ ਲਈ ਆ ਤੜਕੇ ਲਈ। ਠੀਕ ਆ? ਤੇ ਇੱਧਰ ਪਿਆਜ਼ ਕਰ ਲਿਆ ਗ੍ਰਾਈਂਡ। ਇਹਦੇ ਵਿੱਚ ਕਰਾਂਗੇ ਆ ਮਸਾਲੇ ਆਪਾਂ ਜਿਹੜੇ ਭੁੰਨੇ ਹੋਏ ਆ ਨਾ।
ਹਾਂ।
ਇਹਨਾਂ ਨੂੰ ਨਾ ਏਦਾਂ ਇਹਨਾਂ ਨੂੰ ਪੀਸ ਲਵਾਂਗੇ।
ਓਕੇ।
ਫਿਰ ਇਹ ਪਾਵਾਂਗੇ ਕੜਾਈ ਪਨੀਰ ਦੇ ਵਿੱਚ ਤੇ ਤੜਕਾ ਲਾਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਬਣਦਾ, ਠੀਕ ਆ?
ਓਹੋ, ਕਿਵੇਂ ਐ?
ਚਲੋ, ਆਹ ਰੱਖ ਫਰਿੱਜ ਦੇ ਵਿੱਚ।
ਭਰਾਵਾ, ਸ਼ਕਲ ਤਾਂ ਦਿਖਾ। ਆਈ ਸ਼ਕਲ ਦੇਖ ਕੇ ਰੱਖਣੀ ਆਪਾਂ।
ਮੈਂ ਮੂੰਹ ਤੇ ਧਰੀ ਸਾਰੀ ਵੈਸਲੀਨ ਲਾਈ ਆ।
ਨਹੀਂ, ਦਿਖਾ। ਤੂੰ ਦੇਖ, ਦਿਖਾ ਸ਼ਕਲ। ਦਿਖਾ ਸ਼ਕਲ, ਦਿਖਾ। ਮੰਮੀ, ਸ਼ਕਲ ਦਿਖਾ। ਮੈਂ ਘੁਮਾ ਦੇਣਾ ਫੜ ਕੇ।
ਮਾਸੀ।
ਸ਼ਕਲ ਦਿਖਾ।
ਮਾਸੀ, ਹਨੂਮਾਨ ਵਰਗਾ ਮੂੰਹ।
ਨਹੀਂ, ਤੈਨੂੰ ਸੌਂਹ ਲੱਗੇ, ਮੇਰੀ ਸ਼ਕਲ ਦਿਖਾ।
ਲੈ, ਮੂੰਹ ਲਪੇਟਿਆ ਪਿਆ ਮੈਂ ਵੈਸਲੀਨ।
ਕੁਝ ਵੀ ਹੈ ਨਹੀਂ ਗਾ, ਐਵੇਂ ਲੱਗੀ ਆ।
ਭਰਾਵਾ, ਧਰੀ ਸਾਰੀ ਵੈਸਲੀਨ ਲਾਈ ਸੀ।
ਆਹੋ, ਲਾਈ ਹੈ। ਚਲੋ ਬਣਾਓ ਫਿਰ।
ਬਸ ਆ ਹੋ ਜਵੇ ਰੋਸਟ, ਫਿਰ ਇਹਨੂੰ ਆਪਾਂ ਪੀਸ ਲੈਣਾ ਹੈ।
ਯਾ।
ਲੋ ਜੀ, ਤੇ ਲੱਗਿਆ ਹੁਣ ਤੜਕਾ ਲਾਉਣ।
ਲਓ ਜੀ, ਤੁਹਾਨੂੰ ਦੱਸ ਦਈਏ ਪਹਿਲਾਂ ਪਾਇਆ ਤੇਲ ਸਰੋਂ ਦਾ।
ਕਿੱਦਾਂ ਲਾਉਣਾ।
ਠੀਕ ਆ? ਹੁਣ ਪਾਵਾਂਗੇ ਇਹਦੇ ਵਿੱਚ ਜੀਰਾ। ਜੀਰੇ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਜਿਹੜਾ ਗ੍ਰਾਈਂਡ ਕੀਤਾ ਹੋਇਆ ਮਸਾਲਾ। ਇਹਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਲਾਂਗੇ। ਨਹੀਂ, ਹਲੇ ਕਿੱਥੇ? ਠੀਕ ਆ? ਇੱਧਰ ਮੈਂ ਨਾ ਲਸਣ ਤੇ ਉਹਦਾ ਟਮਾਟਰ, ਲਸਣ ਤੇ ਅਦਰਕ ਦਾ ਨਾ ਪੇਸਟ ਬਣਾ ਕੇ ਰੱਖ ਲਿਆ ਆ, ਇਹ ਪਾਵਾਂਗੇ। ਹੁਣ ਭੁੱਜ ਜਾਵੇ ਇਹ ਸਾਰੇ, ਚੰਗੀ ਤਰ੍ਹਾਂ ਬਰਾਊਨ ਹੋ ਜਾਵੇ।
ਫਿਰ ਮਿਲਦੇ ਆ। ਆਹ ਦਿਖਾਉਂਦੇ ਆ ਫਿਰ, ਹਨਾ? ਇਹ ਚੰਗੀ ਤਰ੍ਹਾਂ ਬਰਾਊਨ ਕਰਨਾ ਵਾ।
ਚੰਗੀ ਤਰ੍ਹਾਂ ਬਰਾਊਨ ਕਰ ਲਈਏ ਇਹਨੂੰ, ਫਿਰ ਇਹ ਚ ਪਾਵਾਂਗੇ ਟਮਾਟਰ ਦੀ ਪਿਊਰੀ। ਫਿਰ ਤੁਹਾਨੂੰ ਦਿਖਾ ਦੇ ਤੇ ਇਹਨਾਂ ਨੂੰ ਇੱਕ ਪਾਸੇ ਸੌਟੀ ਕਰਾਂਗੇ।
ਇਹਨਾਂ ਨੂੰ ਤੇਲ 'ਚ ਅਲੱਗ ਰੋਸਟ ਕਰ ਲੈਣਾ ਥੋੜਾ ਜਿਹਾ।
ਮੰਮੀ, ਆ ਸ਼ਿਮਲਾ ਮਿਰਚ ਤਾਂ ਪਈ ਆ, ਪਾਸਤਾ ਬਣਾ ਲਓ।
ਦੇਖਾਂਗੇ, ਮੈਂ ਤਾਈਓ ਰੱਖੀ ਆ।
ਟਮਾਟਰਾਂ ਦੀ ਪਿਊਰੀ ਬਣਾਈ ਕਿੱਥੇ ਆ?
ਆਹ ਦੇਖ, ਮੈਂ ਦਿਖਾ ਦਿੱਤੀ ਸੀਗੀ ਟਮਾਟਰਾਂ ਦੀ।
ਟਮਾਟਰਾਂ ਦੀ ਪਿਊਰੀ ਬਣਾ ਕੇ ਰੱਖੀ ਆ।
ਇਹਦੇ ਵਿੱਚ ਥੋੜੀ ਜਿਹੀ ਕਰੀਮ ਵੀ ਪਾਉਣੀ ਆ।
ਦਿਖਾ ਦੀ ਆਪਣੇ ਨੇਲ ਦਿਖਾ ਦੀ ਏਦਾਂ ਦਾ। ਆ ਟਮਾਟਰ ਦੀ ਪਿਊਰੀ ਆ, ਪਿਊਰੀ ਆ, ਆਈ ਆ, ਉਹ ਆ, ਪਿਊਰੀ ਆ।
ਚਲੋ ਠੀਕ ਆ, ਫਿਰ ਮਿਲਦੇ ਆ।
ਚਲੋ ਪਹਿਲਾਂ ਹੋ ਜਵੇ।
ਹਾਂਜੀ, ਫਿਰ ਦਿਖਾਉਂਦੇ ਆ।
ਪਲਕ ਜਦੋਂ ਦੀ ਪਿਆਜ਼ ਭੁੱਜ ਗਿਆ ਆ, ਠੀਕ ਆ, ਐਨ ਚੰਗੀ ਤਰ੍ਹਾਂ ਬਰਾਊਨ ਕਰ, ਇਹਦੇ ਵਿੱਚ ਪਾਣਾ ਹੈ 1 ਚਮਚ ਅਦਰਕ ਤੇ ਲਸਣ ਦਾ ਪੇਸਟ, ਠੀਕ ਆ। ਇਹਨੂੰ ਭੁੰਨ ਲੈਂਦੇ ਆ ਤੇ ਬਾਅਦ ਚੋਂ ਇਹਦੇ ਵਿੱਚ ਪਾਵਾਂਗੇ ਟਮਾਟਰਾਂ ਦੀ ਪਿਊਰੀ, ਠੀਕ ਆ। ਐਨ ਚੰਗੀ ਤਰ੍ਹਾਂ, ਤਾਂ ਕਿ ਇਹ ਨਾ ਤੇਲ ਛੱਡ ਜਾਵੇ। ਓਕੇ।
ਹਾਂ।
ਲਓ ਜੀ, ਹੁਣ ਇਹਦੇ ਵਿੱਚ ਪਾਉਣ ਲੱਗੇ ਆ।
ਹੂੰ।
ਇੱਕ ਮਿੰਟ। ਹੁਣ ਇਹਦੇ ਵਿੱਚ ਪਾਵਾਂਗੇ ਥੋੜੇ ਜਿਹੇ ਮਸਾਲੇ। Okay.
Not in good condition right now.
ਹੁਣ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਨਮਕ, ਠੀਕ ਆ।
ਹੂੰ।
ਇਹਦੇ ਵਿੱਚ ਪਾਵਾਂਗੇ ਨਮਕ, ਹਲਦੀ, ਥੋੜੀ ਜਿਹੀ ਹਲਦੀ, ਥੋੜਾ ਪਾਵਾਂਗੇ ਇਹਦੇ ਵਿੱਚ ਨਮਕ।
ਹੂੰ।
ਪਤਾ ਚੱਕ ਸਬਜ਼ੀ ਬਣ ਗਈ ਹੈ।
ਤੇ ਇਹਦੇ ਵਿੱਚ ਪਾਵਾਂਗੇ, ਇੱਕ ਮਿੰਟ, ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਧਨੀਆ ਪਾਊਡਰ।
ਇਹ ਚ ਦੇਗੀ ਮਿਰਚ ਨਹੀਂ ਪਾਉਣੀ?
ਹੂੰ।
ਦੇਗੀ ਮਿਰਚ।
ਇਹਦੇ ਵਿੱਚ ਨਹੀਂ ਪਾਣੀ, ਪਾਣੀ ਆ ਦੇਗੀ ਮਿਰਚ, 2 ਮਿੰਟ ਰੁਕਣਾ। ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ
ਧਨੀਆ ਪਾਊਡਰ। 1 ਟੀਸਪੂਨ ਧਨੀਆ ਪਾਊਡਰ।
ਦਿਖਾਓ ਤਾਂ ਸਹੀ ਚੱਜ ਨਾਲ।
ਦਿਖਾਉਂਦੀ ਪਈ ਹਾਂ।
ਤੇ ਥੋੜੀ ਜਿਹੀ ਪਾਵਾਂਗੇ ਇਹਦੇ ਵਿੱਚ ਕਲਰ ਦੇ ਲਈ
ਲਾਲ ਮਿਰਚ, ਨਹੀਂ, ਦੇਗੀ ਮਿਰਚ।
ਦੇਗੀ ਮਿਰਚ ਨਿਕਲ, ਠੀਕ ਆ।
ਹੂੰ।
ਲਓ ਜੀ, ਹੁਣ ਇਹਨੂੰ ਆਪਾਂ ਕਰ ਲਈਏ ਐਨ, ਜਦੋਂ ਛੱਡ ਜਾਊਗਾ ਨਾ, ਇਹ ਘਿਓ ਛੱਡ ਜਾਂਦਾ ਹੈ ਤੇਲ, ਫੇਰ ਦਿਖਾਲਦੇ ਆ ਇਹਦੇ ਵਿੱਚ ਕੀ ਪਾਉਂਦੇ ਆ।
ਹੂੰ ਹੂੰ
ਚਲ।
ਤੇ ਇੱਧਰ ਹੁਣ ਆਪਾਂ ਸਾਈਡ ਤੇ ਕਰਨੀ ਆ ਉਹ।
ਹਾਂ, ਇਹ ਪਹਿਲਾਂ ਹੋ ਜਵੇ ਥੋੜਾ, ਫਿਰ ਉਹਨੂੰ ਸੋਟੇ ਕਰਦੇ ਆ।
ਠੀਕ ਹੈ, ਚਲੋ ਠੀਕ ਆ ਫਿਰ, ਹਨਾ?
ਹਾਂ।
ਹੁਣ ਇੱਧਰ ਪਨੀਰ ਕੱਟ ਲਿਆ ਆ, ਹਨਾ?
ਇਹਦੇ ਵਿੱਚ ਪਾਵਾਂਗੇ ਪਹਿਲਾਂ ਥੋੜਾ ਜਿਹਾ ਤੇਲ, ਸਬਜ਼ੀਆਂ ਨੂੰ ਥੋੜਾ ਜਿਹਾ ਕਰ ਲਈਏ ਰੋਸਟ 1 ਮਿੰਟ ਲਈ ਹਾਈ ਫਲੇਮ ਤੇ। ਇੱਧਰ ਸਾਡਾ ਤੜਕਾ ਵੀ ਹੋ ਗਿਆ ਆ ਤੇ ਇਹਦੇ ਵਿੱਚ ਪਾਉਣੀ ਆ ਫਰੈਸ਼ ਮਲਾਈ। ਪੱਲੂ, ਮੈਨੂੰ ਪਾਣੀ ਦੇ ਥੋੜਾ ਜਿਹਾ।
ਫਰੈਸ਼ ਮਲਾਈ?
ਹਾਂ, ਪਾਣੀ ਦੇ।
ਪਾਪਾ ਖਾ ਲੋਗੇ?
ਪਾਣੀ ਦੇ।
ਹਾਂ ਹਾਂ।
ਪਾਪਾ ਨੇ ਖਾ ਹੀ ਲੈਣਾ ਆ, ਪਾਪਾ ਨੂੰ ਬੜਾ ਪਤਾ ਲੱਗਣਾ ਹੈ ਕਿ ਮਲਾਈ ਪਾਈ ਹੈ। ਥੋੜਾ ਪਾਣੀ ਦੇ ਨਾ, ਬਸ ਕਰ, ਟਾਈਮ ਨਾ ਇੰਨਾ ਖਰਾਬ ਕਰਿਆ ਕਰੋ।
ਇਹ ਅੱਛੇ ਪਾਣਾ ਹੈ, ਮੈਨੂੰ ਲੱਗਾ ਪੀਣਾ ਹੈ।
ਨਹੀਂ, ਨਹੀਂ। ਹੁਣ ਥੋੜੀ ਜਿਹੀ ਨਾ,
ਵਾਓ।
ਥੋੜੀ ਜਿਹੀ ਆਪਣੇ ਹੈ ਨਾ ਗ੍ਰੇਵੀ ਬਣਾ ਲੈਂਦੇ ਆ ਥੋੜੀ ਜਿਹੀ ਇਹਦੀ, ਤਾਂ ਕਿ ਇਹਨਾਂ ਜਿਹੜੀਆਂ ਸਾਰੀਆਂ ਸਬਜ਼ੀਆਂ ਨਾ।
ਮੰਮੀ ਤਾਂ ਸ਼ੈਫ।
ਨਮਕ ਪਾਇਆ ਸੀ ਨਾ, ਇਹਦੇ ਵਿੱਚ ਪਾਵਾਂਗੇ ਮਾੜੀ ਜਿਹੀ ਚੀਨੀ, ਫਿਰ ਉਹ ਬੈਲੈਂਸ ਰਹਿੰਦਾ ਆ ਆਪਣੇ ਟਮਾਟਰ। ਮਾੜੀ ਜਿਹੀ ਚੀਨੀ ਪਾਵਾਂਗੇ, ਠੀਕ ਆ। ਲਓ ਜੀ, ਇੱਧਰ ਹੋ ਜਵੇ ਪਿਊਰੀ ਤਿਆਰ ਤੇ ਆਪਾਂ ਇੱਧਰ ਜਿਹੜੀਆਂ ਸਬਜ਼ੀਆਂ ਆ ਨਾ, ਇਹਨਾਂ ਨੂੰ ਪਹਿਲਾਂ ਕਰ ਲਈਏ ਰੋਸਟ।
ਸੋਟੇ।
ਸੋਟੇ। ਚਲੋ ਦੇਖਿਓ ਇੱਕ ਮਿੰਟ, ਪਹਿਲਾਂ ਪਿੱਛੇ।
ਮੰਮੀ ਦਾ ਸ਼ੈਫ। ਦੀਦੀ, ਮੰਮੀ ਦਾ ਸ਼ੈਫ।
ਆਹ ਸਮਾਨ ਉੱਧਰ ਰੱਖਣਾ ਹੈ ਚੱਕ ਕੇ। ਲਓ ਜੀ, ਇਹ ਹੋ ਜਵੇ। ਢੱਕਣ ਦੇ ਹੀ ਹੋਵੇ ਦਾ, ਕੜਾਈ ਦਾ ਢੱਕਣ ਦਵੋ। ਲਓ ਜੀ, ਇੱਧਰ ਹੁਣ ਪਹਿਲਾਂ ਤਾਂ ਪਾਉਂਦੇ ਆ ਪਿਆਜ਼। ਓਕੇ। ਪਹਿਲਾਂ ਪਿਆਜ਼ ਪਾਉਂਦੇ ਆ। ਨਾਲ ਹੀ ਪਾ ਦੇਵਾਂਗੇ ਸ਼ਿਮਲਾ ਮਿਰਚ। ਓਕੇ, ਇਹਨਾਂ ਨੂੰ ਪਹਿਲਾਂ ਥੋੜਾ ਜਿਹਾ ਕਰਕੇ ਤੇ ਆ ਜਿਹੜੇ ਟਮਾਟਰ ਆ, ਇਹਨਾਂ ਦੇ ਵਿੱਚ ਬੀਜ ਸਾਰੇ ਕੱਢੇ ਹੋਏ ਆ। ਠੀਕ ਆ, ਇਹ ਵੀ ਸਾਰੇ ਕਰ ਲੈਂਦੇ ਆ। ਥੋੜਾ ਇਹ ਕਰਕੇ ਇਹਦੇ ਨਾਲ ਹੀ ਪਾ ਦੇਵਾਂਗੇ ਪਨੀਰ।
ਠੀਕ ਆ। ਆਹ ਕਿੰਨਾ ਵਧੀਆ ਲੱਗ ਰਿਹਾ ਸੀਗਾ।
ਹਾਂ।
ਚਲੋ ਠੀਕ ਆ ਫਿਰ, ਹਨਾ, ਬਾਅਦ ਚ ਦਿਖਾਉਂਦੇ ਹਾਂ।
ਹੋਰ ਕਰ ਲਾਂਗੇ। ਉੱਧਰ ਸਾਰੀ ਗ੍ਰੇਵੀ ਜਿਹੜੀ ਹੈ ਨਾ, ਉਹ ਹੋ ਜੂਗੀ ਨਾ। ਠੀਕ ਆ। ਨਮਕ ਅਸੀਂ ਇਹਦੇ ਵਿੱਚ ਥੋੜਾ ਜਿਹਾ ਪਾਇਆ, ਥੋੜਾ ਜਿਹਾ ਨਮਕ ਹੈ ਨਾ, ਸਬਜ਼ੀਆਂ ਨੂੰ ਜਦੋਂ ਸੋਟੇ ਕਰਾਂਗੇ ਨਾ, ਥੋੜਾ ਜਿਹਾ ਇਹਦੇ ਵਿੱਚ ਵੀ ਪਾਣਾ ਆ। ਠੀਕ ਆ। ਇਹਨੂੰ ਮਤਲਬ ਕਿ ਹਾਈ ਫਲੇਮ ਤੇ ਸਿਰਫ 1 ਮਿੰਟ ਪਕਾਉਣਾ ਹੈ। ਤੇ ਜਿੰਨਾ ਜ਼ਿਆਦਾ ਸੌਫਟ ਹੋ ਜਾਣੀ ਹੈ ਇਹ, ਕੁਛ ਉਹਦੇ ਗ੍ਰੇਵੀ 'ਚ ਵੀ ਹੋ ਜਾਣੀ ਹੈ ਨਾ ਸੌਫਟ ਜਾ ਕੇ। ਹਾਂ। ਪਾਵਾਂਗੇ ਪਨੀਰ, ਮਾੜਾ ਜਿਹਾ ਪਾਵਾਂਗੇ ਨਮਕ ਤੇ ਮਾੜਾ ਜਿਹਾ ਜਿਹੜਾ ਮਸਾਲਾ ਪੀਸਿਆ ਹੋਇਆ ਨਾ ਆਪਾਂ,
ਹਾਂ, ਹਾਂ, ਹਾਂ।
ਜਿਹੜਾ ਪਹਿਲਾਂ ਦੱਸਿਆ ਸੀਗਾ ਕਿ ਰੋਸਟ ਕੀਤਾ ਹੋਇਆ ਹੈ ਜਿਹੜਾ ਮਸਾਲਾ, ਹਾਂ, ਉਹਨੂੰ ਪੀਸ ਲਿਆ ਆ।
ਉਹੀ ਵਿੱਚ ਪਾਉਣਾ ਹੈ ਕਿ
ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ।
ਠੀਕ।
ਜ਼ਿਆਦਾ ਨਾ ਨਾ ਫਿਰ ਸੌਫਟ ਹੋਣ ਇਹ। ਥੋੜ੍ਹੀਆਂ ਜਿਹੀਆਂ ਹੋ ਜਾਣ।
ਓ ਵਾਓ!
ਓ ਵਾਓ!
ਉਹ ਕਿੰਨਾ ਸਹੀ ਲੱਗਦਾ, ਮਸ਼ਰੂਮ ਵੀ ਆ।
ਲੋ।
ਉਹ ਕਿੰਨਾ ਸਹੀ ਲੱਗਦਾ ਪਿਆ।
ਇਹਦੇ ਵਿੱਚ ਹੀ ਕਰ ਲੈਣਾ ਪਨੀਰ ਆਪਾਂ।
ਮੰਮੀ ਤੇ ਸ਼ੈਫ ਬਣ ਗਿਆ।
ਠੀਕ ਆ, ਹਾਂਜੀ।
ਸ਼ੈਫ ਬਣ ਗਿਆ।
ਯਾ, ਯਾ। ਓਕੇ, ਏਦਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਨਮਕ।
ਕਿੰਨੀ ਸਹੀ ਖੁਸ਼ਬੂ ਆ
ਤਾਂ ਕਿ ਇਹਨਾਂ ਨੂੰ ਹਨਾ ਸਬਜ਼ੀਆਂ ਵਿੱਚ ਵੀ ਥੋੜਾ ਮਿਕਸ ਹੋ ਜਾਵੇ, ਓਕੇ। ਤੇ ਥੋੜਾ ਜਿਹਾ ਪਾਵਾਂਗੇ ਜਿਹੜਾ ਕੜਾਈ ਮਸਾਲੇ ਦਾ ਬਣਾਇਆ ਹੋਇਆ ਹੈ, ਓਕੇ। ਠੀਕ। ਥੋੜਾ ਜਿਹਾ ਪਾਵਾਂਗੇ ਉਹ ਉਹਦੇ ਵਿੱਚ ਗ੍ਰੇਵੀ। ਠੀਕ ਆ ਬੱਲੂ?
ਉਮੀਦ ਨਹੀਂ ਸੀ ਮੰਮੀ ਇਤਨਾ ਅੱਛਾ ਸਹੀ ਬਣਾ ਲੇਗੀ।
ਮੰਮੀ ਤੇ ਉਮੀਦ ਨਹੀਂ ਸੀ?
ਨਹੀਂ, ਉਹ ਤਾਂ ਕਹਿ ਰਹੀ ਆ, ਖੁਸ਼ਬੂ ਬੜੀ ਸਹੀ ਆ ਰਹੀ ਹੈ, ਜਿੱਦਾਂ ਹੋਟਲ ਦੀ ਹੁੰਦੀ ਆ।
ਇਹ 'ਚ ਪਾਵਾਂਗੇ ਥੋੜਾ ਜਿਹਾ ਗਰਮ ਮਸਾਲਾ।
ਮੈਨੂੰ ਲੱਗਦਾ ਸੀ ਬਣੂਗੀ ਵਧੀਆ, ਬਟ ਇੰਨਾ ਨਹੀਂ ਪਤਾ ਸੀ ਕਿ ਇੱਕਦਮ ਹੋਟਲ ਵਾਂਗੂ ਬਣੂਗੀ ਆ।
ਓ।
ਬੜੀ ਵਧੀਆ ਖੁਸ਼ਬੂ ਆਣ ਡਈ ਆ ਸੱਚੀ।
ਮੈਨੂੰ ਨਹੀਂ ਆਉਂਦੀ ਕਿਉਂਕਿ ਮੈਨੂੰ ਕੋਲਡ ਹੋਇਆ ਆ। ਦਾਦੀ ਨੂੰ ਪੁੱਛਣਾ ਸੀ ਚਾਹ ਪੀਣੀ ਹੈ, ਨਾਲੇ ਚਾਹ ਬਣਾਵਾਂ। ਕੰਘੀ ਕਰਨ ਵਾਲੇ ਆਪਣੇ।
ਦਾਦੀ!
ਬਸ ਬੰਦ ਕਰ ਦਾਂ?
ਹਾਂ, ਆ ਮਾੜੀ ਜਿਹੀ ਪਾ ਲੈਂਦੇ ਆ।
ਯਾਰ ਨਹੀਂ, ਰਹਿਣ ਦੋ।
ਚਲੋ ਰਹਿਣ ਦੇ।
ਕਸੂਰੀ ਮੇਥੀ ਨਹੀਂ ਪਾਣੀ, ਮੈਨੂੰ ਪਸੰਦ ਨਹੀਂ।
ਇਹਦੇ ਮੈਂ ਦੱਸ ਦੇਣਾ ਵਿੱਚ ਅਸੀਂ ਕਸੂਰੀ ਮੇਥੀ ਪਾ ਸਕਦੇ, ਪਰ ਮੇਰੀ ਕੁੜੀ ਨੂੰ ਪਸੰਦ ਨਹੀਂ, ਅਸੀਂ ਸਕਿਪ ਕਰ ਦਿੱਤੀ ਆ। ਠੀਕ ਆ। ਲਓ ਜੀ, ਹੁਣ ਇਹਦਾ ਹੋ ਗਿਆ ਆ ਵੀ ਗ੍ਰੇਵੀ ਹੋ ਗਈ ਆ ਤਿਆਰ, ਠੀਕ ਆ। ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਗਰਮ ਮਸਾਲਾ, ਓਕੇ।
ਹਾਂਜੀ।
ਇਹਦੇ ਵਿੱਚ ਕਸੂਰੀ ਮੇਥੀ ਪਾ ਸਕਦੇ ਆ, ਪਰ ਮੇਰੀ ਪਲਕ ਨਹੀਂ ਖਾਂਦੀ ਹੈਗੀ, ਇਸ ਕਰਕੇ ਤੁਸੀਂ ਪਾ ਸਕਦੇ, ਪਰ ਮੈਂ ਸਕਿਪ ਕੀਤੀ ਆ। ਇਹਦੇ 'ਚ ਪਾਵਾਂਗੇ ਜਿਹੜਾ ਮਸਾਲਾ ਪੀਸਿਆ ਹੋਇਆ ਆ। ਠੀਕ ਆ ਜੀ, ਆਹ ਲਓ ਜੀ, ਬਸ। ਇਸ ਤੋਂ ਬਾਅਦ ਇਹਨੂੰ ਮਿਕਸ ਕਰਕੇ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜਿਹੜੀਆਂ ਸੌਟੇ ਕੀਤੀਆਂ ਹੋਈਆਂ ਆ ਸਬਜ਼ੀਆਂ। ਚੰਗੀ ਤਰ੍ਹਾਂ ਥੋੜਾ ਹੋ ਜਾਵੇ। ਇਹਨੂੰ ਮਸਾਲੇ ਨੂੰ ਰੱਖ ਲੈਂਦੇ ਆ, ਫੇਰ ਬਣਾਵਾਂਗੇ ਤਾਂ ਪਨੀਰ।
ਫਿਰ ਕੰਮ ਆ ਜਾਊਗਾ।
ਹਾਂ, ਕਿਉਂਕਿ ਸਾਰਾ ਨਹੀਂ ਯੂਜ਼ ਕਰਾਂਗੇ, ਫਿਰ ਤਾਂ ਬਹੁਤ ਜ਼ਿਆਦਾ ਤੇਜ਼ ਮਸਾਲੇ ਹੋ ਜਾਊਗੇ ਇਹਦੇ ਵਿੱਚ।
ਵਾਓ, ਮੈਂ ਦੇਖਣਾ ਆ ਯਾਰ, ਕਿੱਦਾਂ ਲੱਗਦਾ ਸਬਜ਼ੀਆਂ ਹੋਣਗੀਆਂ ਜਦੋਂ।
ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣੀਆਂ ਆ ਆਹ ਸਾਰੀਆਂ
ਸਬਜ਼ੀਆਂ। ਮੰਮੀ ਦੀ happiness after making food.
ਯਾ। ਓਕੇ। ਹੁਣ ਤੁਸੀਂ ਇਹਨੂੰ ਖਾ ਸਕਦੇ ਹੋ। ਇਹਦੇ ਵਿੱਚ ਪਾ ਸਕਦੇ ਆ ਹਰਾ ਧਨੀਆ, ਠੀਕ ਆ?
ਯੈਸ।
ਬਾਕੀ ਹੁਣ ਖਾਓਗੇ ਤਾਂ ਤੁਸੀਂ ਖਾ ਕੇ ਇਹ ਦੱਸ ਸਕਦੇ ਆ ਵੀ ਇਹ ਕਿੱਦਾਂ ਦਾ ਬਣਿਆ ਆ। ਮੈਂ ਤਾਂ ਦਿੱਤਾ ਬਣਾ ਤੇ ਹੁਣ ਅਸੀਂ ਇਹਨੂੰ ਕਰ ਦੇਣਾ ਆ ਬੰਦ।
हेलो गाइस, मैं आपकी पलक कमेंट्री देती हुई।
ਹਾਂ, ਚਲੋ ਪਲਕ, ਤੂੰ ਟੇਸਟ ਕਰਕੇ ਦੱਸੂਗੀ ਤਾਂ ਦਿਖਾਵਾਂ ਤੈਨੂੰ।
Yeah, sure, sure, sure. मैं प्याज नहीं, मैं प्याज शिमला मिर्च।
ਓਕੇ, ਲਓ।
ਟੇਸਟ करते।
ਪਲਕ ਕਰੂਗੀ ਟੇਸਟ
ਯੈਸ।
ਕਿ ਇਹ ਕਿੱਦਾਂ ਦੀ ਤਿਆਰ ਹੋਈ ਆ। ਪੱਲੀ ਲੈ।
ਬਸ ਕਰੀਏ ਬੰਦ ਹੁਣ ਇਹਨੂੰ?
ਹੋਰ।
ਲਓ ਜੀ। ਹੁਣ ਅਸੀਂ ਕਰ ਦੇਣਾ ਬੰਦ।
ਯਾਰ, ਇਹ ਬਹੁਤ
ਤੁਸੀਂ ਇਹਨੂੰ ਖਾ ਸਕਦੇ ਹੋ।
ਚਲੋ ਰਿਵਿਊ ਦਿਓ ਖਾਓ।
ਓਏ ਰੇ, ਉਹ ਪਤਾ ਕਿੱਦਾਂ ਦੀ ਖੁਸ਼ਬੂ ਆ ਰਹੀ ਆ? ਚਾਂਪ, ਚਾਂਪ ਆਰਡਰ ਕਰਦੇ ਹੁੰਦੇ।
ਮੈਂ ਚਾਂਪ ਵੀ ਬਣਾ ਕੇ ਦਊਂਗੀ ਤੁਹਾਨੂੰ। ਚਾਂਪ, ਚਾਂਪ ਮਿਲਦੀ ਨਹੀਂ ਪਈ ਸਾਡੇ ਕਰਤਾਰਪੁਰ ਤੋਂ ਇੱਥੋਂ।
ਹੂੰ।
ਪਲਕ, ਸੱਚੀ ਸਵਾਦ ਆ?
ਬਹੁਤ ਸਵਾਦ। ਬਹੁਤ ਸਵਾਦ।
ਦੀਦੀ ਨੂੰ ਟੇਸਟ ਕਰਾ।
ਚਲੋ ਠੀਕ ਆ, ਫਿਰ ਮਿਲਦੇ ਆ।
ਚਲੋ ਮਿਲਦੇ।
ਟਾਈਮ ਹੋ ਗਿਆ 2:45।
WhatsApp ਤੇ ਹੈ ਹਰਮਨ।
ਲਓ ਜੀ, ਇੱਧਰ ਹਰਮਨ ਨੂੰ ਲਾਇਆ ਫੋਨ ਇਹਨਾਂ ਨੇ।
ਹਰਮਨ, ਆ ਦੇਖ। ਰੁਕ ਜਾ ਮੰਮਾ।
ਇੱਕ ਚੀਜ਼ ਬਣਾਈ ਹੈ, ਤੈਨੂੰ ਦਿਖਾਉਣੀ ਆ ਇਹਨਾਂ ਨੇ।
ਨਹੀਂ, ਉਹ ਕਿੱਦਾਂ ਕਰਦੇ ਆ?
ਬੈਕ ਕੈਮਰਾ ਇੱਥੇ ਹੋਣਾ।
ਕੈਮਰਾ ਕਿੱਦਾਂ ਕਰਦੇ ਆ?
ਉਹ ਖੋਲ ਸਹੀ, ਇੱਕ ਮਿੰਟ ਰੁਕ। ਬੈਕ ਕੈਮਰਾ ਆ ਦੇ ਨਾ।
ਅੱਛਾ, ਹਰਮਨ, ਆ ਦੇਖ।
ਕੜਾਈ ਪਨੀਰ।
ਕੜਾਈ ਪਨੀਰ।
ਕੜਾਈ ਪਨੀਰ। ਹਾਂ, ਹੁਣ ਚੱਲੇ, ਹੁਣ ਇੱਕ ਮਿੰਟ, ਹੁਣ ਚੱਲੇ ਆ ਪੰਜਾਬੀ ਰਸੋਈ ਰੋਟੀ ਲੈਣ।
ਬਟਰ ਨਾਨ।
ਹਾਂ, ਬਟਰ ਨਾਨ ਤੇ ਦੂਜੀ ਰੋਟੀ ਕਹਿੰਦੇ ਭਾਈ ਉੱਥੋਂ ਖਾਣੀ ਆ।
ਅੱਜ ਫੋਨ ਨਹੀਂ ਕੀਤਾ ਇਹਨੇ।
ਲੈ, ਅੱਜ ਤਾਂ ਪਲਾਨ ਬਹੁਤ ਸਾਫ਼ ਆ।
ਵਾਲੀਆਂ ਚੀਜ਼ਾਂ ਦੀਆਂ ਸਨੈਪਾਂ ਪਾਉਂਦਾ, ਸਾਨੂੰ ਭੁੱਖ ਲੱਗ ਜਾਂਦੀ ਨਾ।
ਨਹੀਂ, ਤੁਸੀਂ ਹੁਣ ਪਾਉਂਦੇ ਨਹੀਂ ਤੁਸੀਂ ਉਹਨੂੰ।
ਉਹਨੇ ਮਾਫ ਨਹੀਂ ਕਰਨਾ ਤੈਨੂੰ ਕਦੀ।
ਨਹੀਂ ਨਹੀਂ, ਹੁਣ ਤੁਸੀਂ ਉਹਨੂੰ ਮਟਰ ਪਨੀਰ ਦਿਖਾਉਣ ਦੇ, ਕੜਾਈ ਪਨੀਰ ਨੂੰ।
1-1 ਵਜੇ ਭਰਾਵਾ।
ਨਹੀਂ, ਹੁਣ ਤੁਸੀਂ ਕੜਾਈ ਪਨੀਰ ਦਿਖਾਉਣ ਦੇ ਉਹਨੂੰ ਉਹ।
ਦੇਖ।
ਚੱਲੀਏ ਆਪਾਂ? ਚਲੋ ਆਪਾਂ ਆਏ ਜੀ ਰੋਟੀ। ਚਲੋ ਤੁਸੀਂ ਕੁੜੀਓ ਬੈਠੋ, ਅਸੀਂ ਰੋਟੀ ਲੈ ਕੇ ਆਏ ਹੈਂ। ਹਾਂ, ਇੱਧਰ ਬਣਾਈ ਜੀ ਸਬਜ਼ੀ ਜਿਹੜੀ ਆਪਾਂ ਤੇ ਰੋਟੀਆਂ ਲੈ ਕੇ ਆਏ ਅੱਜ ਬਾਹਰੋਂ। ਕੁੜੀਆਂ ਲਈ ਲੈ ਕੇ ਆਏ ਆ ਬਟਰ ਨਾਨ। ਮਾਤਾ, ਕਿੱਦਾਂ ਦੀ ਬਣੀ ਜੀ ਸਬਜ਼ੀ ਰੋਟੀ ਹੈ? ਚਲੋ ਠੀਕ ਹੈ ਜੀ। ਤੇ ਲਓ ਜੀ, ਇੱਧਰ ਆਪਣੀ ਵੀ ਆ ਗਈ ਆ।
ਕਿ ਨਹੀਂ?
ਤੇ ਤੰਦੂਰੀ ਰੋਟੀਆਂ ਤੇ ਬਟਰ ਨਾਨ ਆ ਕੁੜੀਆਂ ਲਈ ਹੈ, ਤੇ ਆਪਣੇ ਲਈ ਫਿਰ ਰੋਟੀਆਂ। ਹਾਂਜੀ, ਇੱਧਰ ਦੇਖੋ ਜੀ, ਪਹਿਲਾਂ ਬਲੌਗ ਦਾ ਕਰੋ ਐਂਡ ਤੁਸੀਂ, ਆਪਾਂ ਜਿੱਥੇ ਐਂਡ ਕਰ ਦਈਏ। ਹੋਰ ਹੋਰ।
ਚਲੋ ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਮਿਲਦੇ ਆ ਕੱਲ ਇੱਕ
ਚਲੋ। ਕੱਲ ਇੱਕ ਨਵੇਂ ਬਲੌਗ ਦੇ ਵਿੱਚ। ਬੋਲੋ ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.